ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਪਿੰਡ ਵਿੱਚ ਪਹੁੰਚੇ ਤਾਂ ਉਸ ਪਿੰਡ ਦੇ ਵੱਡੇ ਵੱਡੇ ਧਨੀ ਬੰਦੇ ਗੁਰੂ ਜੀ ਨੂੰ ਬੇਨਤੀ ਕਰਨ ਲੱਗੇ ਕਿ ਸਾਡੇ ਨਾਲ ਸਾਡੇ ਆਲੀਸ਼ਾਨ ਘਰਾਂ ਵਿੱਚ ਚੱਲ ਕੇ ਪ੍ਰਸਾਦਾ ਪਾਣੀ ਛਕੋ। ਪਿੰਡ ਦੇ ਧਨੀ ਬੰਦਿਆਂ ਨੂੰ ਇਸ ਗੱਲ ਦਾ ਬਹੁਤ ਮਾਣ ਸੀ ਕਿ ਸਾਡੇ ਕੋਲ ਪੈਸਾ ਬਹੁਤ ਹੈ ਤੇ ਗੁਰੂ ਜੀ ਨੂੰ ਸ਼ਾਹੀ ਭੋਜਨ ਛਕਾਉਣ ਦੇ ਨਾਲ ਪਿੰਡ ਵਿੱਚ ਸਾਡੀ ਹੋਰ ਵੀ ਸ਼ੋਭਾ ਵਧੇਗੀ। ਉਸੇ ਪਿੰਡ ਵਿੱਚ ਇੱਕ ਭਾਈ ਗਰੀਬੂ ਨਾਮ ਦਾ ਵਿਅਕਤੀ ਸੀ। ਭਾਈ ਗਰੀਬੂ ਦਾ ਨਾਮ ਵੀ ਗਰੀਬੂ ਸੀ ਤੇ ਉਸ ਉੱਪਰ ਗਰੀਬੀ ਵੀ ਬਹੁਤ ਜ਼ਿਆਦਾ ਸੀ। ਭਾਈ ਗਰੀਬੂ ਆਪਣੇ ਪਿੰਡ ਵਿੱਚ ਦਿਹਾੜੀ ਦਾ ਕੰਮ ਕਰਦਾ ਸੀ ਤੇ ਪਿੰਡ ਵਾਲੇ ਉਸ ਨੂੰ ਦਿਹਾੜੀ ਸਿਰਫ ਇੰਨੀ ਕੁ ਦਿੰਦੇ ਸਨ ਕਿ ਜਿਸ ਦੇ ਨਾਲ ਮਸਾਂ ਉਸ ਦਾ ਰੋਟੀ ਟੁੱਕ ਹੀ ਚੱਲਦਾ ਸੀ। ਭਾਈ ਗਰੀਬੂ ਗੁਰੂ ਨਾਨਕ ਦੇਵ ਜੀ ਦਾ ਬਹੁਤ ਵੱਡਾ ਭਗਤ ਸੀ ਤੇ ਜਦੋਂ ਉਸ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਪਿੰਡ ਵਿੱਚ ਪਹੁੰਚੇ ਹੋਏ ਹਨ ਤਾਂ ਉਸਦੇ ਦਿਲ ਵਿੱਚ ਇੱਕ ਚਾਹ ਜਿਹੀ ਉੱਠੀ ਕਿ ਮੈਂ ਵੀ ਗੁਰੂ ਜੀ ਨੂੰ ਆਪਣੇ ਘਰ ਬੁਲਾਵਾਂ, ਕਿਉਂਕਿ ਬਾਅਦ ਵਿੱਚ ਪਤਾ ਨਹੀਂ ਗੁਰੂ ਜੀ ਸਾਡੇ ਪਿੰਡ ਆਉਣਗੇ ਜਾਂ ਨਹੀਂ। ਇਹੀ ਸੋਚਦਾ ਸੋਚਦਾ ਭਾਈ ਗਰੀਬੂ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ ਤੇ ਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਗੁਰੂ ਜੀ ਦੇ ਸਾਹਮਣੇ ਬੇਨਤੀ ਕਰਨ ਲੱਗਾ ਕਿ ਹੇ ਸੱਚੇ ਪਾਤਸ਼ਾਹ, ਮੇਰੇ ਘਰ ਵੀ ਜ਼ਰੂਰ ਪ੍ਰਵੇਸ਼ ਕਰਨਾ। ਤਾਂ ਭਾਈ ਗਰੀਬੂ ਦੇ ਮੂੰਹੋਂ ਇਹ ਗੱਲ ਸੁਣ ਕੇ ਕੋਲ ਖੜੇ ਕੁਝ ਧਨੀ ਬੰਦੇ ਉੱਚੀ ਉੱਚੀ ਹੱਸਣ ਲੱਗ ਪਏ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਇਹ ਗਰੀਬ ਤਾਂ ਆਪ ਲੂਣ ਨਾਲ ਰੋਟੀ ਖਾਂਦਾ ਹੈ, ਤਾਂ ਇਹ ਤੁਹਾਨੂੰ ਵੀ ਰੁੱਖੀ ਮਿੱਸੀ ਰੋਟੀ ਖਵਾਵੇਗਾ। ਤੁਸੀਂ ਸਾਡੇ ਨਾਲ ਸਾਡੇ ਘਰ ਚੱਲੋ, ਕਿਉਂਕਿ ਸਾਡਿਆਂ ਘਰਾਂ ਵਿੱਚ ਸ਼ਾਹੀ ਭੋਜਨ ਬਣਦਾ ਹੈ। ਜਦੋਂ ਅਗਲੀ ਸਵੇਰ ਹੋਈ ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਧਨੀਆਂ ਦੇ ਘਰ ਜਾਣ ਦੀ ਬਜਾਏ ਭਾਈ ਗਰੀਬੂ ਜੀ ਦੇ ਘਰ ਪਹੁੰਚ ਗਏ। ਤਾਂ ਗੁਰੂ ਜੀ ਨੂੰ ਆਪਣੇ ਘਰ ਵਿੱਚ ਆਇਆ ਦੇਖ ਕੇ ਗਰੀਬੂ ਤੇ ਉਸ ਦੀ ਪਤਨੀ ਦਾ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ ਤੇ ਦੋਨੋਂ ਜਣਿਆਂ ਨੇ ਦੌੜ ਕੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਤੇ ਬੜੇ ਹੀ ਆਦਰ ਸਤਿਕਾਰ ਦੇ ਨਾਲ ਗੁਰੂ ਜੀ ਨੂੰ ਇੱਕ ਸਧਾਰਨ ਜਿਹੇ ਮੰਜੇ ਤੇ ਬਿਠਾ ਦਿੱਤਾ ਤੇ ਬੜੇ ਹੀ ਚਾਵਾਂ ਨਾਲ ਗੁਰੂ ਜੀ ਨੂੰ ਲੰਗਰ ਛਕਾਇਆ। ਜਦੋਂ ਅਗਲਾ ਦਿਨ ਹੋਇਆ ਤਾਂ ਭਾਈ ਗਰੀਬੂ ਚਿੰਤਾ ਵਿੱਚ ਪੈ ਗਿਆ, ਕਿਉਂਕਿ ਅਗਲੇ ਦਿਨ ਮੀਂਹ ਪੈਣਾ ਸ਼ੁਰੂ ਹੋ ਗਿਆ, ਜਿਸ ਕਰਕੇ ਭਾਈ ਗਰੀਬੂ ਦੀ ਕਿਤੇ ਵੀ ਦਿਹਾੜੀ ਨਾ ਲੱਗੀ। ਤਾਂ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਭਾਈ ਗਰੀਬੂ ਨੇ ਘਰ ਵਿੱਚ ਪਿਆ ਸਾਰਾ ਸਮਾਨ ਵੇਚ ਦਿੱਤਾ ਤੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਅਗਲਾ ਦਿਨ ਆਇਆ ਤਾਂ ਇਸ ਦਿਨ ਦੋਨੋਂ ਪਤੀ ਪਤਨੀ ਹੋਰ ਵੀ ਚਿੰਤਾ ਵਿੱਚ ਪੈ ਗਏ, ਕਿਉਂਕਿ ਸਾਉਣ ਦਾ ਮਹੀਨਾ ਸੀ ਤੇ ਮੀਂਹ ਅਗਲੇ ਦਿਨ ਵੀ ਪੈਂਦਾ ਰਿਹਾ। ਭਾਈ ਗਰੀਬੂ ਕੋਲ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਇੱਕ ਵੀ ਪੈਸਾ ਨਹੀਂ ਸੀ ਤੇ ਨਾ ਹੀ ਘਰ ਵਿੱਚ ਕੋਈ ਅਜਿਹਾ ਸਮਾਨ ਬਚਿਆ ਸੀ ਜਿਸ ਨੂੰ ਉਹ ਵੇਚ ਸਕੇ। ਤਾਂ ਭਾਈ ਗਰੀਬੂ ਨੇ ਆਪਣੀ ਪਤਨੀ ਦੇ ਨਾਲ ਮਿਲ ਕੇ ਇੱਕ ਸਲਾਹ ਕੀਤੀ ਕਿ ਜੇਕਰ ਗੁਰੂ ਜੀ ਸਾਡੇ ਘਰੋਂ ਭੁੱਖੇ ਚਲੇ ਗਏ ਤਾਂ ਇਹ ਬਹੁਤ ਵੱਡਾ ਪਾਪ ਹੋਵੇਗਾ। ਇਸ ਕਰਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਸਾਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਹੋਵੇਗਾ।
ਭਾਈ ਗਰੀਬੂ ਦਾ ਇੱਕ 9 ਸਾਲ ਦਾ ਪੁੱਤਰ ਸੀ। ਤਾਂ ਦੋਨਾਂ ਪਤੀ ਪਤਨੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਕਿਉਂ ਨਾ ਅਸੀਂ ਆਪਣੇ ਪੁੱਤਰ ਨੂੰ ਇੱਕ ਵਰ੍ਹੇ ਦੇ ਲਈ ਸ਼ਹਿਰ ਵਿੱਚ ਬੈਠੇ ਸਾਹੂਕਾਰ ਕੋਲ ਵੇਚ ਆਈਏ, ਕਿਉਂਕਿ ਇੱਕ ਵਰ੍ਹੇ ਬਾਅਦ ਸਾਡਾ ਪੁੱਤਰ ਤਾਂ ਵਾਪਿਸ ਆ ਜਾਵੇਗਾ, ਪਰ ਜੇਕਰ ਗੁਰੂ ਜੀ ਸਾਡੇ ਘਰੋਂ ਇੱਕ ਵਾਰੀ ਭੁੱਖੇ ਚਲੇ ਗਏ ਤਾਂ ਇਸ ਪਾਪ ਦਾ ਪਛਤਾਪ ਅਸੀਂ ਜ਼ਿੰਦਗੀ ਭਰ ਨਹੀਂ ਕਰ ਪਾਵਾਂਗੇ। ਦੋਨੋਂ ਪਤੀ ਪਤਨੀ ਗੁਰੂ ਜੀ ਤੋਂ ਚੋਰੀ ਆਪਣੇ 9 ਸਾਲ ਦੇ ਪੁੱਤਰ ਨੂੰ ਨਾਲ ਲੈ ਕੇ ਸ਼ਹਿਰ ਵੱਲ ਨੂੰ ਚੱਲ ਪਏ। ਤਾਂ ਜਦੋਂ ਘਰ ਦੇ ਮੁੱਖ ਦਰਵਾਜ਼ੇ ਤੇ ਪਹੁੰਚੇ ਤਾਂ ਪਿੱਛੋਂ ਗੁਰੂ ਜੀ ਨੇ ਆਵਾਜ਼ ਲਗਾਈ ਤੇ ਬਚਨ ਕੀਤੇ ਕਿ ਭਾਈ ਗਰੀਬੂ, ਵਾਪਸ ਆ ਜਾ, ਅਸੀਂ ਤੇਰੀ ਸ਼ਰਧਾ ਤੋਂ ਬਹੁਤ ਪ੍ਰਸੰਨ ਹੋਏ ਹਾਂ। ਸਾਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਤੂੰ ਆਪਣੇ ਪੁੱਤਰ ਤੱਕ ਨੂੰ ਵੇਚਣ ਲਈ ਚੱਲ ਪਿਆ ਹੈ, ਜਿਸ ਦੀ ਤੈਨੂੰ ਹੁਣ ਕੋਈ ਜ਼ਰੂਰਤ ਨਹੀਂ ਹੈ। ਤੇਰੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਭ ਔਕੜ ਮੁਸੀਬਤਾਂ ਦਾ ਨਾਸ ਹੋ ਜਾਵੇਗਾ। ਤੇਰੇ ਮਨ ਦੀਆਂ ਸਭ ਮੁਰਾਦਾਂ ਪੂਰੀਆਂ ਹੋਣਗੀਆਂ ਤੇ ਹੁਣ ਤੂੰ ਤੇ ਤੇਰੀ ਪਤਨੀ ਜੰਮਣ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਵੋਗੇ। ਬਸ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖਣਾ ਕਿ ਲੋਭ, ਮੋਹ ਤੇ ਹੰਕਾਰ ਦੇ ਜਾਲ ਤੋਂ ਹਮੇਸ਼ਾ ਦੂਰ ਰਹਿਣਾ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੇ ਤਾਂ ਇਸ sakhi ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।